Two one.
ਹੋ ਗਿਆ ਸਟਾਰਟ?
Two one.
ਬੈਠੇ।
ਬੈਠੇ ਹੋਰ ਕੀ ਹੋਇਆ?
Two one.
ਕੀ ਕਰਨ ਡੇ?
ਕੁਝ ਨਹੀਂ, ਵਿਹਲੇ ਹੀ।
ਤੇ ਲਵਲੀ ਨੇ ਕਰ ਲਈ ਤਿਆਰੀ?
ਹਾਂ, ਕਰਦਾ ਪਿਆ।
ਤੇ ਮੈਨੂੰ ਚੰਗਾ ਜਿਹਾ ਨਹੀਂ ਲੱਗਾ ਇਦਾਂ ਕਿ ਇੱਕ ਦੋ ਵਾਰੀ ਇਦਾਂ ਪਹਿਲਾਂ ਵੀ ਹੋਇਆ ਹੈ, ਮੇਰਾ ਦੱਸਣ ਨੂੰ ਦਿਲ ਤੇ ਨਹੀਂ ਕਰਦਾ।
ਅੱਛਾ।
ਤੇ ਚਲੋ ਕੋਈ ਨਹੀਂ, ਤੇ ਉਹਦੀ ਮੰਮੀ ਵੀ ਇਕੱਲੇ ਆ ਗਏ ਸੀ।
ਇਹ ਇੱਥੇ ਕੱਟੇ ਸੌਰੀ ਚੱਲ ਗਏ।
Two one.
ਮੈਨੂੰ ਨਾ ਚੰਗਾ ਜਿਹਾ ਨਹੀਂ ਲੱਗਾ ਰੁਪਿੰਦਰ ਇਦਾਂ ਬੋਲੀ ਆ।
Two one.
ਇਹ ਵੀ ਐਵੇਂ ਸੋਚਦੀ ਰਹਿੰਦੀ ਆ, ਉਹਨਾਂ ਦੇ ਘਰ ਦੀ ਗੱਲ ਵਾ, ਕੋਈ ਗੱਲ ਨੀ, ਨਹੀਂ ਦਿਲ ਕਰਦਾ ਉਹਨੂੰ ਤੇ ਨਾ ਜਾਵੇ।
ਨਹੀਂ Two one.
ਨਹੀਂ। ਇਹ ਸ਼ਦੈਨ ਜੀ ਐਵੇਂ ਸੋਚਦੀ ਰਹਿੰਦੀ ਆ, ਨਹੀਂ ਦਿਲ ਕਰਦਾ ਹੋਊਗਾ ਉਹਦਾ ਜਾਣ ਨੂੰ, ਉਹਨਾਂ ਦੇ ਘਰ ਦਾ ਮਸਲਾ ਵਾ। ਆਹ ਕੀ?
Two one.
ਇਹ ਸ਼ਦੈਨ ਜੀ ਐਵੇਂ ਸੋਚਦੀ ਰਹਿੰਦੀ ਆ, ਨਹੀਂ ਦਿਲ ਕਰਦਾ ਹੋਊਗਾ ਉਹਦਾ ਜਾਣ ਨੂੰ, ਉਹਨਾਂ ਦੇ ਘਰ ਦਾ ਮਸਲਾ ਵਾ। ਬਸ ਇਹ ਐਂਡ
Two one.
ਇਹ ਸ਼ਦੈਨ ਜੀ ਐਵੇਂ ਸੋਚਦੀ ਰਹਿੰਦੀ ਆ, ਉਹਨਾਂ ਦੇ ਘਰ ਦਾ ਮਸਲਾ ਵਾ, ਨਹੀਂ ਆਉਣਾ ਹੋਊਗਾ ਉਹਨਾਂ ਨੇ। ਨਾਲੇ ਰਹੀ ਗੱਲ ਰੁਪਿੰਦਰ ਦੀ, ਨਹੀਂ ਦਿਲ ਕਰਦਾ ਉਹਨਾਂ ਦੋਵਾਂ ਦੋਵਾਂ ਦੀ।
Two one.
ਇਹ ਸ਼ਦੈਨ ਜੀ ਐਵੇਂ ਸੋਚਦੀ ਰਹਿੰਦੀ ਆ, ਉਹਨਾਂ ਦਾ ਘਰ ਦਾ ਮਸਲਾ ਵਾ।
Two one.
ਇਹ ਸ਼ਦੈਨ ਜੀ ਐਵੇਂ ਸੋਚਦੀ ਰਹਿੰਦੀ ਆ, ਉਹਨਾਂ ਦੇ ਘਰ ਦਾ ਮਸਲਾ ਵਾ, ਨਹੀਂ ਦਿਲ ਕਰਦਾ ਉਹ ਆਉਣ ਉਹਨਾਂ ਦਾ। ਰਹੀ ਗੱਲ ਰੁਪਿੰਦਰ ਦੀ, ਉਹਨਾਂ ਦੋਵਾਂ ਦਾ ਜੀ- ਦੋਵਾਂ ਜੀਆਂ ਦੀ ਗੱਲ ਵਾ।
Two one.
ਇਹ ਸ਼ਦੈਨ ਜੀ ਐਵੇਂ ਸੋਚਦੀ ਰਹਿੰਦੀ ਆ, ਉਹਨਾਂ ਦੇ ਘਰ ਦਾ ਮਸਲਾ ਵਾ, ਨਹੀਂ ਦਿਲ ਕਰਦਾ ਉਹਨਾਂ ਦਾ ਆਉਣ ਦਾ। ਬਾਕੀ ਰਹੀ ਗੱਲ ਰੁਪਿੰਦਰ ਦੀ, ਇਹਨਾਂ ਦੋਵਾਂ ਜੀਆਂ ਦੀ ਆਪਸੀ ਗੱਲ ਵਾ।
Two one.
ਚੱਲ ਪੱਖਾ ਬੰਦ ਨਹੀਂ ਕੀਤਾ।
ਪੱਕਾ ਬੰਦ ਨਹੀਂ ਕੀਤਾ ਆ।
ਫੇਰ ਫੇਰ ਫੇਰ।
ਭਾਜੀ ਕਿੱਥੇ ਚਲ ਗਏ?
Two one.
ਚੱਲ ਕੱਪੜੇ ਤੇ ਧੋਪੀ ਗਏ ਆ, ਇਦਾਂ ਕਰਦੀ ਸਾਰੇ ਜੋੜ ਕੇ ਨਾ ਰੱਖ ਦਿੰਨੀ ਆ।
ਰੁਪਿੰਦਰ ਪਤਾ ਨਹੀਂ ਕਿੱਥੇ ਗਈ ਹੈ। ਰੁਪਿੰਦਰ ਯਾਰ, ਆਵਾਜ਼ ਆਉਣੀ ਹੈ ਵਿੱਚ। ਰੁਪਿੰਦਰ ਨੂੰ ਆਵਾਜ਼ ਮਾਰ ਕੇ ਪੁੱਛਣਾ ਵਾ ਵੀ ਹੋ ਗਿਆ ਪਿਆ ਕੱਪੜੇ, ਪਤਾ ਨਹੀਂ ਹੁਣ ਆਪਣੇ ਵੀ ਕੀਤੇ ਜਾਂਦੇ ਕਿ ਨਹੀਂ। ਰੁਪਿੰਦਰ!
ਹਾਂਜੀ, ਵਾਜਾ ਮਰਨ ਦੇ।
ਉਹ ਆਵਾਜ਼ ਤੇ ਮੈਂ ਤਾਂ ਮਾਰੀ ਸੀ, ਮਾਰੀ।
ਮਾੜੀ।
ਤੈਨੂੰ ਕਹਿੰਦਾ ਸਾਊਂਡ।
ਲੈ ਆਪ ਅਸੀਂ ਤੇ ਮੈਂ ਨਹੀਂ ਆ ਸਕਦੀ।
ਡਿਲੀਟ ਕਰ ਕਰਦੀਆਂ ਵਿੱਚ ਇਹ ਐਡ ਹੋ ਜਾਣੇ ਆ। ਆਵਾਜ਼ ਤੇ ਮੈਂ ਤਾਂ ਮਾਰੀ ਸੀ, ਮਾਰੀ ਯਾਰ, ਮਾਰੀ ਨਿਕਲਦਿਆ ਮੂੰਹ ਚੋਂ।
ਹੁਣ ਸਹੀ।
ਵਾਜ ਤੇ ਮੈਂ ਤਾਂ ਦਿੱਤੀ ਸੀ।
ਆਹੋ, ਆਵਾਜ਼ ਮੈਂ ਤਾਂ ਮੈਂ ਤਾਂ ਦਿੱਤੀ ਸੀ। ਉਹ ਕੱਪੜੇ ਜਿਹੜੇ ਉਹ ਪੈਕ ਹੋ ਗਏ ਸਾਰੇ?
ਕੱਪੜੇ ਮੈਂ
ਰਹਿਣ ਸਹਿਣ ਦਾ ਸਾਰਾ ਕੁਝ ਵਧੀਆ ਵਾ?
ਨਹੀਂ, ਉਹ ਤੇ ਚਲੋ ਵਧੀਆ ਵਾ।
ਚੱਲ ਚੱਲ। ਰਹਿਣ ਤੂੰ ਬੋਲਣਾ ਸੀ, ਮੈਂ ਬੋਲਣਾ ਫਿਰ। ਰਹਿਣ ਸਹਿਣ ਦਾ ਸਾਰਾ ਕੁਝ ਵਧੀਆ। ਯਾਰ ਮੈਂ ਹੁਣ ਸਾਰਾ ਪਤਾ ਕੀਤਾ ਹੀ ਉੱਥੇ, ਰਹਿਣ ਸਹਿਣ ਦਾ ਕੰਮ ਸਾਰਾ ਵਧੀਆ ਵਾ।
ਹਾਂਜੀ, ਨਹੀਂ ਉਹ ਤੇ ਵਧੀਆ ਆ।
ਉਹ ਚੱਲ ਫੇਰ ਅਗਲਾ ਕਹੂਗਾ ਵੀ ਮੈਨੂੰ ਫੋਨ ਨਹੀਂ ਕੀਤਾ।
ਉਹ ਇਦਾਂ ਦਾ ਹੀ ਆ, ਬ- ਬੇਪਰਵਾਹ ਜਿਹਾ ਹੀ, ਇੰਨਾ ਧਿਆਨ ਨਹੀਂਗਾ ਦਿੰਦਾ ਦੇਣ ਆਉਣ ਚ।
ਹੂੰ।
ਨਹੀਂ, ਇੱਥੋਂ ਗਲਤ ਹੋ ਗਿਆ।
ਨਹੀਂ ਯਾਰ, ਠੀਕ ਹਾਂ।
ਮੇਰੀ ਗੱਲ ਸੁਣੋ, ਉਹ ਬਹੁਤਾ ਇੰਨਾ ਧਿਆਨ ਨਹੀਂਗਾ ਦਿੰਦਾ ਹੈਗਾ, ਜਾਣ ਆਉਣ ਦਾ ਨਹੀਂ ਉਹਨੂੰ ਕਿਤੇ ਹੈਗਾ ਚਾਅ ਚੂ ਵੀ ਕਿਤੇ ਜਾਣਾ ਆ, ਚਾਹੇ ਮੇਰੀ ਭੈਣ ਵਾ ਚਾਹੇ ਕਿੱਦਾਂ ਵਾ।
ਹੂੰ। ਹੂੰ।
ਉਹ ਤੇ ਮੰਮੀ ਧੱਕੇ ਨਾਲ ਉਹਨੂੰ ਘੱਲਣ ਤੇ ਫੇਕਦੇ।
ਤੇ ਮੁੜ ਕੇ ਚਲ ਜੂਗੀ ਕੁੜੀ, ਵੇਖ ਕੇ ਤੇ ਆਵੇ ਥਾਂ ਸਿੱਤਾ ਕਿਦਾਂ ਦਾ ਵਾ ਗਾੜੀ।
ਚੱਲ ਰਮਨ, ਚਾਅ ਹੁੰਦਾ ਹੀ ਆ ਵੀ ਨਵਾਂ ਨਵਾਂ ਵਿਆਹ ਹੋਵੇ ਤੇ ਬੰਦੇ ਦਿੰਦੇ ਹੀ ਆ, ਲੈ।
Two one.
ਕੰਮ ਕੁੰਮ ਕੀ ਕਰਨਾ, ਇੱਕ ਤੇ ਗਰਮੀ ਬੜੀ ਆ ਤੇ ਦਿਨ ਚੜ੍ਹਦੇ ਨਾਲ ਹੀ ਅੱਗ ਲੱਗ ਜਾਂਦੀ ਆ। ਵੀ ਸਮਾਨ ਵਾ ਉਹ ਮੈਂ ਵਰਤਾਂ, ਵਰਤਣਾ ਕੀ ਆ, ਆਉਂਦਿਆਂ ਨੂੰ ਭੰਨ ਤੋੜ ਦੇਣਾ ਵਾ।
ਰਮਨ, ਉਹਨੇ ਇਹਦੇ ਸਮਾ ਸਮਾਨ ਨੂੰ
Two one.
Raman, ਉਹਨੇ ਇਹਦੇ ਸਮਾਨ ਨੂੰ ਕੀ ਕਰਨਾ, ਉਹਦਾ ਤਾਂ ਆਪਣਾ ਹੈਗਾ ਵਾ।
ਇਹਨਾਂ ਨੇ ਤਾਂ ਬੋਲੀ ਉਹਨਾਂ ਦੀ ਬੋਲਣੀ ਹੁੰਦੀ ਆ, ਜਠਾਣੀ ਉਹਦੀ ਬੜੀ ਚੰਗੀ ਆ, ਬੜੀ ਚੰਗੀ ਆ। ਤੁਸੀਂ ਚੰਗਾ ਕੀ ਵੇਖ ਲਿਆ? ਉਦੋਂ ਹੀ ਉਹ ਕੱਲੀ ਤਾਂ ਕਰਕੇ ਚੰਗੀ ਸੀ। ਜਦੋਂ ਦਰਾ-
ਜਦੋਂ।
Two one.
ਜਦੋਂ ਦਰਾਣੀਆਂ ਜਠਾਣੀਆਂ ਰਲ ਕੇ ਰਹੀਏ ਨਾ, ਪਤਾ ਤੇ ਫੇਰ ਲੱਗਦਾ ਹੁੰਦਾ ਵਾ ਵੀ ਚੰਗੀ ਕਿਹੜੀ ਆ ਤੇ ਮਾੜੀ ਕਿਹੜੀ ਆ।
Two one.
ਹੋ ਗਿਆ ਸਟਾਰਟ?
Two one.
ਬੈਠੇ।
ਬੈਠੇ ਹੀ। ਹੋਰ ਕੀ ਹੋਇਆ?
Two one.
ਕੀ ਕਰਨ ਡੇ?
ਕੁਝ ਨਹੀਂ, ਵਿਹਲੇ ਹੀ।
ਤੇ ਲਵਲੀ ਨੇ ਕਰ ਲਈ ਤਿਆਰੀ?
ਹਾਂ, ਕਰਦਾ ਪਿਆ।
ਤੇ ਮੈਨੂੰ ਚੰਗਾ ਜਿਹਾ ਨਹੀਂ ਲੱਗਾ ਇਦਾਂ ਕਿ ਇੱਕ ਦੋ ਵਾਰੀ ਇਦਾਂ ਪਹਿਲਾਂ ਵੀ ਹੋਇਆ ਹੈ, ਮੇਰਾ ਦੱਸਣ ਨੂੰ ਦਿਲ ਤੇ ਨਹੀਂ ਕਰਦਾ।
ਅੱਛਾ।
ਤੇ ਚਲੋ ਕੋਈ ਨਹੀਂ, ਤੇ ਉਹਦੀ ਮੰਮੀ ਵੀ ਇਕੱਲੇ ਆ ਗਏ ਸੀ।
Two one.
ਮੈਨੂੰ ਨਾ ਚੰਗਾ ਜਿਹਾ ਨਹੀਂ ਲੱਗਾ ਰੁਪਿੰਦਰ ਇਦਾਂ ਬੋਲੀ ਆ।
Two one.
ਇਹ ਵੀ ਐਵੇਂ ਸੋਚਦੀ ਰਹਿੰਦੀ ਆ, ਉਹਨਾਂ ਦੇ ਘਰ ਦੀ ਗੱਲ ਵਾ, ਕੋਈ ਗੱਲ ਨਹੀਂ, ਦਿਲ ਕਰਦਾ ਉਹਨੂੰ ਤੇ ਨਾ ਜਾਵੇ। ਜਦ ਨਹੀਂ, ਇਹ ਸ਼ਦੈਨ ਜੀ ਐਵੇਂ ਸੋਚਦੀ ਰਹਿੰਦੀ ਆ, ਨਹੀਂ ਦਿਲ ਕਰਦਾ ਹੋਊਗਾ ਉਹਦਾ ਜਾਣ ਨੂੰ, ਉਹਨਾਂ ਦੇ ਘਰ ਦਾ ਮਸਲਾ ਵਾ।
ਨਹੀਂ ਨਹੀਂ, Two one.
ਆਹ ਕੀ?
Two one.
ਇਹ ਸ਼ਦੈਨ ਜੀ ਐਵੇਂ ਸੋਚਦੀ ਰਹਿੰਦੀ ਆ, ਨਹੀਂ ਦਿਲ ਕਰਦਾ ਹੋਊਗਾ ਉਹਦਾ ਜਾਣ ਨੂੰ, ਉਹਨਾਂ ਦੇ ਘਰ ਦਾ ਮਸਲਾ ਵਾ। ਬਸ ਇਹ ਐਂਡ ਐਂਡ
ਹਿਸਾਬ ਨਾਲ ਕਰ ਲਓ ਨਾ।
Two one.
ਇਹ ਸ਼ਦੈਨ ਜੀ ਐਵੇਂ ਸੋਚਦੀ ਰਹਿੰਦੀ ਆ, ਉਹਨਾਂ ਦੇ ਘਰ ਦਾ ਮਸਲਾ ਵਾ, ਨਹੀਂ ਆਉਣਾ ਹੋਊਗਾ ਉਹਨਾਂ ਨੇ। ਨਾਲੇ ਰਹੀ ਗੱਲ ਰੁਪਿੰਦਰ ਦੀ, ਨਹੀਂ ਦਿਲ ਕਰਦਾ ਉਹਨਾਂ ਦੋਵਾਂ ਦੋਵਾਂ ਦੀ।
Two one.
ਇਹ ਸ਼ਦੈਨ ਜੀ ਐਵੇਂ ਸੋਚਦੀ ਰਹਿੰਦੀ ਆ, ਉਹਨਾਂ ਦਾ ਘਰ ਦਾ ਮਸਲਾ ਵਾ।
ਲੈ ਉਹ ਬਿਲਕੁਲ।
ਟੀ।
Two one.
ਇਹ ਸ਼ਦੈਨ ਜੀ ਐਵੇਂ ਸੋਚਦੀ ਰਹਿੰਦੀ ਆ, ਉਹਨਾਂ ਦੇ ਘਰ ਦਾ ਮਸਲਾ ਵਾ, ਨਹੀਂ ਦਿਲ ਕਰਦਾ ਉਹ ਆਉਣ ਉਹਨਾਂ ਦਾ। ਰਹੀ ਗੱਲ ਰੁਪਿੰਦਰ ਦੀ, ਉਹਨਾਂ ਦੋਵਾਂ ਦਾ ਜੀ- ਦੋਵਾਂ ਜੀਆਂ ਦੀ ਗੱਲ ਵਾ।
Two one.
ਇਹ ਸ਼ਦੈਨ ਜੀ ਐਵੇਂ ਸੋਚਦੀ ਰਹਿੰਦੀ ਆ, ਉਹਨਾਂ ਦੇ ਘਰ ਦਾ ਮਸਲਾ ਵਾ, ਨਹੀਂ ਦਿਲ ਕਰਦਾ ਉਹਨਾਂ ਦਾ ਆਉਣ ਦਾ। ਬਾਕੀ ਰਹੀ ਗੱਲ ਰੁਪਿੰਦਰ ਦੀ, ਇਹਨਾਂ ਦੋਵਾਂ ਜੀਆਂ ਦੀ ਆਪਸੀ ਗੱਲ ਵਾ।
Two one.
ਚੱਲ ਪੱਖਾ ਬੰਦ ਨਹੀਂ ਕੀਤਾ।
ਉਹ ਲੈ ਪੱਕਾ ਬੰਦ ਨਹੀਂ ਕੀਤਾ ਆ ਡਾਇਰੈਕਟ ਭਾਜੀ ਕਿੱਥੇ ਚਲ ਗਏ?
ਫੇਰ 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 ਸਾਰੇ ਫੇਰ। Two one.
ਚੱਲ ਕੱਪੜੇ ਤੇ ਧੁੱਪ ਹੀ ਗਏ ਆ, ਇਦਾਂ ਕਰਦੀ ਸਾਰੇ ਜੋੜ ਕੇ ਨਾ ਰੱਖ ਦਿੰਨੀ ਆ।
ਹਰਪਿੰਦਰ ਪਤਾ ਨਹੀਂ ਕਿੱਥੇ ਗਈ ਹੈ। ਹਰਪਿੰਦਰ ਯਾਰ, ਆਵਾਜ਼ ਆਉਣੀ ਹੈ ਵਿੱਚ। ਹਰਪਿੰਦਰ ਨੂੰ ਆਵਾਜ਼ ਮਾਰ ਕੇ ਪੁੱਛਣਾ ਵਾ ਵੀ ਹੋ ਗਿਆ ਪੈਕ ਕੱਪੜੇ, ਪਤਾ ਨਹੀਂ ਹੁਣ ਆਪਣੇ ਵੀ ਕੀਤੇ ਜਾਂਦੇ ਕਿ ਨਹੀਂ। ਹਰਪਿੰਦਰ!
ਹਾਂਜੀ, ਵਾਜਾਂ ਮਾਰਨ ਦੇ।
ਉਹ ਆਵਾਜ਼ ਤੇ ਮੈਂ ਤਾਂ ਮਾਰੀ ਸੀ, ਮਾਰੀ।
ਮਾੜੀ।
ਤੈਨੂੰ ਕਹਿੰਦਾ ਸਾਊਂਡ।
ਲੈ ਆਪ ਅਸੀਂ ਤੇ ਮੈਂ ਨਹੀਂ ਆ ਸਕਦੀ।
ਡਿਲੀਟ ਕਰ ਕਰਦੀਆਂ ਵਿੱਚ ਇਹ ਐਡ ਹੋ ਜਾਣੇ ਆ। ਆਵਾਜ਼ ਤੇ ਮੈਂ ਤਾਂ ਮਾਰੀ ਸੀ, ਮਾਰੀ ਯਾਰ, ਮਾਰੀ ਨਿਕਲਦਿਆ ਮੂੰਹ ਚੋਂ।
ਵਾਜ ਤੇ ਮੈਂ ਤਾਂ ਦਿੱਤੀ ਸੀ।
ਆਹੋ, ਆਵਾਜ਼ ਮੈਂ ਤਾਂ ਮੈਂ ਤਾਂ ਦਿੱਤੀ ਸੀ। ਉਹ ਕੱਪੜੇ ਜਿਹੜੇ ਉਹ ਪੈਕ ਹੋ ਗਏ ਸਾਰੇ?
ਕੱਪੜੇ ਮੈਂ
ਰਹਿਣ ਸਹਿਣ ਦਾ ਸਾਰਾ ਕੁਝ ਵਧੀਆ ਵਾ।
ਨਹੀਂ, ਉਹ ਤੇ ਚਲੋ ਵਧੀਆ ਵਾ।
ਚੱਲ ਚੱਲ। ਰਹਿਣ ਤੂੰ ਬੋਲਣਾ ਸੀ, ਮੈਂ ਬੋਲਣਾ ਫਿਰ। ਰਹਿਣ ਸਹਿਣ ਦਾ ਸਾਰਾ ਕੁਝ ਵਧੀਆ। ਯਾਰ, ਮੈਂ ਹੁਣ ਸਾਰਾ ਪਤਾ ਕੀਤਾ ਹੀ ਉੱਥੇ, ਰਹਿਣ ਸਹਿਣ ਦਾ ਕੰਮ ਸਾਰਾ ਵਧੀਆ ਵਾ।
ਹਾਂਜੀ, ਨਹੀਂ ਉਹ ਤੇ ਵਧੀਆ ਆ।
ਉਹ ਚੱਲ ਫੇਰ ਅਗਲਾ ਕਹੂਗਾ ਵੀ ਮੈਨੂੰ ਫੋਨ ਨਹੀਂ ਕੀਤਾ।
ਉਹ ਇਦਾਂ ਦਾ ਹੀ ਆ, ਬ- ਬੇਪਰਵਾਹ ਜਿਹਾ ਹੀ, ਇੰਨਾ ਧਿਆਨ ਨਹੀਂਗਾ ਦਿੰਦਾ ਦੇਣ ਆਉਣ ਚ।
ਨਹੀਂ ਯਾਰ, ਠੀਕ ਹਾਂ।
ਇੱਥੋਂ ਗਲਤ ਹੋ ਗਿਆ। ਮੇਰੀ ਗੱਲ ਸੁਣੋ।
ਹੂੰ।
ਉਹ ਬਹੁਤਾ ਇੰਨਾ ਧਿਆਨ ਨਹੀਂਗਾ ਦਿੰਦਾ ਹੈਗਾ, ਜਾਣ ਆਉਣ ਦਾ ਨਹੀਂ ਉਹਨੂੰ ਕਿਤੇ ਹੈਗਾ ਚਾਅ ਚੂ ਵੀ ਕਿਤੇ ਜਾਣਾ ਆ, ਚਾਹੇ ਮੇਰੀ ਭੈਣ ਵਾ ਚਾਹੇ ਕਿੱਦਾਂ ਵਾ।
ਹੂੰ।
ਉਹ ਤੇ ਮੰਮੀ ਧੱਕੇ ਨਾਲ ਉਹਨੂੰ ਘੱਲਣ ਤੇ ਫੇਕਦੇ।
ਤੇ ਮੁੜ ਕੇ ਚਲ ਜੂਗੀ ਕੁੜੀ, ਵੇਖ ਕੇ ਤੇ ਆਵੇ ਥਾਂ ਸਿੱਤਾ ਕਿਦਾਂ ਦਾ ਵਾ ਗਾੜੀ।
ਰਮਨ। ਚਾਅ ਹੁੰਦਾ ਹੀ ਆ ਵੀ ਨਵਾਂ ਨਵਾਂ ਵਿਆਹ ਹੋਵੇ ਤੇ ਬੰਦੇ ਜ਼ਿਆਦਾ ਦਿੰਦੇ ਹੀ ਆ।
ਕੰਮ ਕੁੰਮ ਕੀ ਕਰਨਾ, ਇੱਕ ਤੇ ਗਰਮੀ ਬੜੀ ਆ ਤੇ ਦਿਨ ਚੜ੍ਹਦੇ ਨਾਲ ਹੀ ਅੱਗ ਲੱਗ ਜਾਂਦੀ ਆ। ਵੀ ਸਮਾਨ ਵਾ ਉਹ ਮੈਂ ਵਰਤਾਂ, ਵਰਤਣਾ ਕੀ ਆ, ਆਉਂਦਿਆਂ ਨੂੰ ਭੰਨ ਤੋੜ ਦੇਣਾ ਵਾ।
ਰਮਨ ਉਹਨੇ ਇਹਦੇ ਸਮਾ ਸ਼ਮਾਨ ਨੂੰ ਰਮਨ ਉਹਨੇ ਇਹਦੇ ਸਮਾਨ ਨੂੰ ਕੀ ਕਰਨਾ, ਉਹਦਾ ਤਾਂ ਆਪਣਾ ਹੈਗਾ ਵਾ।
ਇਹਨਾਂ ਨੇ ਤਾਂ ਬੋਲੀ ਉਹਨਾਂ ਦੀ ਬੋਲਣੀ ਹੁੰਦੀ ਆ। ਜਠਾਣੀ ਉਹਦੀ ਬੜੀ ਚੰਗੀ ਆ, ਬੜੀ ਚੰਗੀ ਆ। ਤੁਸੀਂ ਚੰਗਾ ਕੀ ਵੇਖ ਲਿਆ? ਉਦੋਂ ਹੀ ਉਹ ਕੱਲੀ ਤਾਂ ਕਰਕੇ ਚੰਗੀ ਸੀ। ਜਦੋਂ ਦਰਾ-
ਜਦੋਂ
ਜਦੋਂ ਦਰਾਣੀਆਂ ਜਠਾਣੀਆਂ ਰਲ ਕੇ ਰਹੀਏ ਨਾ, ਪਤਾ ਤੇ ਫੇਰ ਲੱਗਦਾ ਹੁੰਦਾ ਵਾ ਵੀ ਚੰਗੀ ਕਿਹੜੀ ਆ ਤੇ ਮਾੜੀ ਕਿਹੜੀ ਆ।